ਦੇਵੋ। ਜਦੋਂ ਕੋਈ ਬੋਲ ਰਿਹਾ ਹੋਵੇ ਤਾਂ ਉਸ ਨੂੰ ਪੂਰੀ ਤਰ੍ਹਾਂ ਸੁਣੋ, ਉਸ ਦੀ ਗੱਲ ਨੂੰ ਵਿਚਕਾਰ ਨਾ ਟੋਕੋ। ਜੇਕਰ ਕੋਈ ਸਵਾਲ ਹੈ ਤਾਂ ਉਸ ਨੂੰ ਲਿਖ ਲਓ। ਚਲੋ ਜੀ, ਤੁਹਾਨੂੰ ਮੈਂ ਪਹਿਲਾਂ ਹੀ ਸਹੀ ਬੱਚਿਆਂ ਨੂੰ ਤੁਸੀਂ ਦਿਮਾਗ 'ਚ ਫੋਕਸ ਰੱਖਣਾ। ਤੁਹਾਡੇ ਬੱਚੇ, ਪੰਜਾਬ ਦੇ ਬੱਚਿਆਂ ਲਈ ਤੁਹਾਡੇ ਸੁਪਨੇ ਦੀ ਕਹਾਣੀ ਕੀ ਹੈ? ਆਪਣੀ ਕਹਾਣੀ ਕੋਈ ਦੱਸ ਸਕਦਾ? ਤੁਹਾਡੀ ਬੱਚਿਆਂ ਪ੍ਰਤੀ ਤੁਹਾਡੀ ਕੀ ਸੋਚ ਹੈ? ਤੁਸੀਂ ਕਿਸ ਤਰ੍ਹਾਂ ਦੇ ਬੱਚੇ ਚਾਹੁੰਦੇ ਹੋ ਸਕੂਲਾਂ 'ਚ ਹੋਣ? ਕੋਈ ਦੱਸ ਸਕਦਾ ਜੀ? ਹਾਂਜੀ।
ਅਸੀਂ ਚਾਹੁੰਦੇ ਹਾਂ ਕਿ ਸਾਰੇ ਸਕੂਲ 'ਚ ਬਹੁਤ ਸਫਾਈ ਹੋਵੇ, ਬੱਚੇ ਵਧੀਆ ਰਹਿਣ, ਵਧੀਆ ਪੜ੍ਹਨ ਬੱਚੇ, ਬੱਚਿਆਂ ਦੀ ਬਹੁਤ ਵਧੀਆ ਕੇਅਰ ਕੀਤੀ ਜਾਵੇ।
ਅੱਛਾ ਅੱਛਾ ਜੀ।
ਸਕੂਲ 'ਚ ਸਾਡੇ ਬਹੁਤ ਕੇਅਰ ਵੀ ਹੈ।
ਹਾਂਜੀ, ਠੀਕ ਹੈ, ਵੈਰੀ ਗੁੱਡ। ਤੁਹਾਡੀ ਕਹਾਣੀ ਇਹ ਹੋਣੀ ਚਾਹੀਦੀ ਹੈ ਕਿ ਸਾਡੇ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਸਾਡੇ ਬੱਚੇ ਇਕੱਲੇ ਦੇ ਇਕੱਲੇ ਕਿਤਾਬੀ ਕੀੜੇ ਨਹੀਂ ਹੋਣੇ ਚਾਹੀਦੇ। ਉਹ ਹਰ ਪੱਖੋਂ ਉਹਨਾਂ ਦੀ ਡਿਵੈਲਪਮੈਂਟ, ਤਰੱਕੀ ਹੋਣੀ ਚਾਹੀਦੀ ਹੈ, ਖੇਡਾਂ ਵਾਲੇ ਪਾਸਿਓਂ ਵੀ, ਪੜ੍ਹਨ ਵਾਲੇ ਪਾਸਿਓਂ ਵੀ। ਉਹਨਾਂ 'ਚ ਮੋਰਲ ਵੈਲਿਊ ਵੀ ਪੈਦਾ ਹੋਣੀਆਂ ਚਾਹੀਦੀ ਹੈ, ਪੇਸ਼ੈਂਸ ਵੀ ਹੋਣੀ ਚਾਹੀਦੀ ਹੈ। ਹਰ ਪਾਸਿਓਂ ਬੱਚਿਆਂ ਦੀ ਤਰੱਕੀ ਹੋਣੀ ਚਾਹੀਦੀ ਹੈ। ਪੰਜਾਬ ਸਰਕਾਰ ਸਕੂਲਾਂ ਪ੍ਰਤੀ ਬਹੁਤ ਹੀ ਜ਼ਿਆਦਾ ਸੀਰੀਅਸ ਹੈ। ਉਹ ਐਜੂਕੇਸ਼ਨ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਕੰਮ ਕਰ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਦੀ ਪ੍ਰਾਇਓਰਟੀ ਤੇ ਐਜੂਕੇਸ਼ਨ ਔਰ ਹੈਲਥ ਸਿਸਟਮ ਆਉਂਦਾ ਹੈ। ਜੋ ਪੰਜਾਬ ਸਰਕਾਰ ਨੇ ਸਾਢੇ ਤਿੰਨ ਸਾਲਾਂ ਦੀਆਂ ਪ੍ਰਾਪਤੀਆਂ, ਆਪਾਂ ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਸਾਂਝੀ ਕਰਾਂਗੇ। ਪੰਜਾਬ ਸਰਕਾਰ ਨੇ ਸਿੱਖਿਆ ਦੇ ਖੇਤਰ ਵਿੱਚ ਪੰਜਾਬ ਨੂੰ ਐਲਾਨਿਆ ਨੰਬਰ ਇੱਕ ਸੂਬਾ। ਇਸ ਸਰਵੇਖਣ ਵਿੱਚ ਕੇਰਲਾ ਨੂੰ ਪਛਾੜਿਆ। ਇੱਕ ਟੈਸਟ ਹੋਇਆ ਸੀਗਾ, ਸਰਵੇ ਹੋਇਆ ਸੀਗਾ, ਟੀਚਰ ਸਾਹਿਬਾਨਾਂ ਨੂੰ ਪਤਾ ਹੋਣਾ। ਪਹਿਲਾਂ ਹੋਣਾ ਸੀਗਾ ਦੋ ਹਜ਼ਾਰ ਵੀਹ ਚ, ਪਰ ਕਰੋਨਾ ਕਾਲ ਕਰਕੇ ਫਿਰ ਲੇਟ ਹੋਇਆ। ਕਿਹੜਾ ਟੈਸਟ ਹੋਇਆ ਸੀਗਾ? NAS,
National Achievement Survey.
National Achievement Survey ਦੋ ਹਜ਼ਾਰ ਵੀਹ ਵੀਹ ਚ ਹੋਣਾ ਸੀਗਾ, ਪਰ ਉਦੋਂ ਕਰੋਨਾ ਕਾਲ ਲੱਗ ਗਿਆ ਸੀਗਾ। ਫਿਰ ਇਹ ਤੇਈ ਚ ਆ ਕੇ ਹੋਇਆ। ਤੇਈ ਚ ਹੋਇਆ ਸੀ ਨਾ? ਤੇਈ ਚ ਆ ਕੇ ਹੋਇਆ ਸੀਗਾ। ਉਹਦੇ ਵਿੱਚ ਕੀ ਸੀਗਾ ਕਿ ਇਹ ਜਿਹੜਾ ਸਰਵੇ ਹੋਇਆ ਸੀ ਨਾ, ਇਹ ਕੋਈ ਪੰਜਾਬ ਸਰਕਾਰ ਦਾ ਨਹੀਂ ਹੋਇਆ ਸੀਗਾ। ਇਹ ਹੋਇਆ ਸੀਗਾ ਇੰਡੀਅਨ ਗਵਰਨਮੈਂਟ ਦਾ, ਸੈਂਟਰ ਗਵਰਨਮੈਂਟ ਦਾ, ਭਾਰਤ ਸਰਕਾਰ ਦਾ। ਸਾਰੇ ਆਲ ਓਵਰ ਇੰਡੀਆ 'ਚ ਹੋਏ, ਸਾਰੀਆਂ ਸਟੇਟਾਂ ਦਾ ਹੋਇਆ ਸੀਗਾ। ਪੰਜਾਬ ਦਾ ਵੀ ਹੋਇਆ, ਕੇਰਲਾ ਦਾ ਵੀ ਹੋਇਆ, ਮਹਾਰਾਸ਼ਟਰ ਦਾ ਵੀ ਹੋਇਆ, ਯੂਪੀ ਦਾ ਵੀ ਹੋਇਆ। ਉਹਦੇ ਵਿੱਚ ਉਹਨਾਂ ਨੇ ਰੈਂਡਮ ਸਕੂਲ ਚੱਕੇ ਸੀ ਪੰਜਾਬ ਦੇ, ਸਾਰੇ ਨਹੀਂ ਸੀ ਹੋਇਆ, ਰੈਂਡਮ ਸਕੂਲ, ਮਤਲਬ ਕਿ ਦੋ ਢਾਈ ਤਿੰਨ ਸੌ ਸਕੂਲਾਂ 'ਚ ਹੀ ਹੋਇਆ ਸੀ ਸਰਵੇ। ਉਹਦਾ ਸਕੂਲ ਦਸ ਗਿਆਰਾਂ ਹਜ਼ਾਰ ਸਕੂਲ ਹੈ, ਪਰ ਸਰਵੇ ਤਿੰਨ ਚਾਰ ਸੌ ਸਕੂਲਾਂ 'ਚ ਹੀ ਹੋਇਆ ਸੀਗਾ ਰੈਂਡਮ। ਇੱਕ ਜ਼ਿਲ੍ਹੇ ਦੇ ਪੰਜ, ਦਸ ਦਸ, ਬਾਰਾਂ ਬਾਰਾਂ, ਪੰਦਰਾਂ ਪੰਦਰਾਂ ਸਕੂਲ ਚੱਕੇ ਸੀ ਉਹਨਾਂ ਨੇ। ਉਹਨਾਂ ਵਿੱਚੋਂ ਵੀ ਉਹਨਾਂ ਨੇ ਰੈਂਡਮ ਬੱਚੇ ਚੱਕੇ ਸੀਗੇ।
ਉਹ ਇੱਕ ਸਰਵੇ ਹੋਇਆ ਸੀਗਾ। ਉਹ ਸਰਵੇ ਐ ਨਹੀਂ ਹੋਇਆ ਕਿ ਆ ਬਹਿ ਜਾਓ ਲਾਈਨ 'ਚ, ਸ਼ੀਟਾਂ ਫੜਾਤੀਆਂ, ਪੇਪਰ ਦੇਤਾ, ਬੱਚਿਆਂ ਨੇ ਲਿਖਤਾ, ਪੇਪਰ ਕਰਤਾ।
ਪੀ ਲਾ ਸੋਹਣੀ ਪਾਣੀ।
ਐ ਨਹੀਂ ਸੀ ਉਹ ਪੇਪਰ ਹੋਇਆ ਹੈਗਾ। ਉਹ ਪੇਪਰ ਹੋਇਆ ਸੀਗਾ, ਬੱਚਿਆਂ ਦਾ ਆਈਕਿਊ ਲੈਵਲ ਟੈਸਟ ਕੀਤਾ ਗਿਆ ਸੀਗਾ, ਇੰਟੈਲੀਜੈਂਸ ਲੈਵਲ ਕਿੰਨਾ ਉਹਨਾਂ ਦਾ, ਅੰਡਰਸਟੈਂਡਿੰਗ ਲੈਵਲ ਕਿੰਨਾ ਉਹਨਾਂ ਦਾ। ਉਹਦੇ 'ਚ ਬੱਚਿਆਂ ਨੂੰ ਸਵਾਲ ਸ਼ਾਬਦਿਕ, ਮਿਕਸ ਸ਼ਾਬਦਿਕ ਸਵਾਲ ਪੁੱਛੇ ਗਏ ਸੀਗੇ ਵੀ ਜਿਹਦੇ ਨਾਲ ਮਾੜੇ ਮੋਟੇ ਬੰਦੇ ਦਾ ਉਹੀ ਦਿਮਾਗ ਹੀ ਹਿੱਲ ਜੇ ਪੁੱਛ ਪੁੱਛ ਕੇ। ਉਹਦੇ 'ਚ ਬੱਚਿਆਂ ਨੂੰ ਸਵਾਲ ਪੁੱਛੇ ਗਏ ਸੀ ਔਰਲੀ, ਜਿਵੇਂ ਫੋਰ ਐਗਜ਼ਾਮਪਲ ਤੀਜੀ ਕਲਾਸ ਦੇ, ਤੀਜੀ ਦਾ, ਛੇਵੀਂ ਦਾ ਤੇ ਨੌਵੀਂ ਦਾ ਹੋਇਆ ਸੀ। ਨਹੀਂ, ਹਾਂਜੀ। ਉਹਦੇ 'ਚ ਬੱਚਿਆਂ ਨੂੰ ਇੱਕ ਔਰਲੀ ਸਵਾਲ ਪੁੱਛੇ ਗਏ ਸੀ। ਬੱਚਿਆਂ ਵਿੱਚ ਇਹ ਸਵਾਲ ਪੁੱਛੇ ਗਏ ਕਿ ਮੰਨ ਲਾ ਤੇਰੇ ਕੋਲੇ ਛੇ ਦਰਜਨ ਕੇਲੇ ਆ, ਛੇ ਦਰਜਨ ਕੇਲੇ, ਤੇ ਉਹਨਾਂ ਵਿੱਚੋਂ ਤੇਰੇ ਬਾਈ ਕੇਲੇ ਖਰਾਬ ਨਿਕਲ ਆਏ, ਤੇ ਮਗਰ ਤੇਰੇ ਕੋਲ ਕਿੰਨੇ ਕੇਲੇ ਬਚੇ? ਇਹ ਸਵਾਲ ਸੋਚਣ ਵਾਲਾ ਨਾ, ਆਈਕਿਊ ਲੈਵਲ ਵਾਲਾ ਸਵਾਲ ਹੈ ਨਾ ਇਹ, ਕੋਈ ਕਿਤਾਬੀ ਕੀੜੇ ਵਾਲਾ ਸਵਾਲ ਤਾਂ ਨਹੀਂ ਹੈਗਾ। ਇਹ ਜਿਹੜੇ ਬੱਚੇ ਦਾ ਆਈਕਿਊ ਲੈਵਲ ਤੇਜ਼ ਹੋਏਗਾ, ਉਹ ਹੀ ਇਹਦਾ ਜਵਾਬ ਦੇਗਾ, ਦੂਜਾ ਨਹੀਂ ਦੇ ਸਕਦਾ। ਹੁਣ ਜਿਹੜੇ ਬੱਚੇ ਨੂੰ ਪਤਾ ਪਤਾ ਹੋਊਗਾ, ਆਪਣੇ ਬੱਚਿਆਂ 'ਚ ਇਹ ਖਾਸੀਅਤ ਹੈ ਕਿ ਆਪਣੇ ਬੱਚਿਆਂ ਨੂੰ ਦੁਕਾਨ ਤੇ ਭੇਜ ਦਈਏ ਨਾ, ਉਹਨਾਂ ਨੂੰ ਸਾਰਾ ਪਤਾ ਹੁੰਦਾ ਵੀ ਕਿਲੋ 'ਚ ਕਿੰਨੇ ਆਲੂ ਆਉਣਗੇ, ਕਿੰਨੇ ਗੰਢੇ ਆਉਣਗੇ, ਦਰਜਨ 'ਚ ਕਿੰਨੇ ਕੇਲੇ ਚੜਨਗੇ, ਕਿੰਨੇ ਕੀ ਕਰਨਗੇ। ਇਹ ਆਪਣੇ ਬੱਚਿਆਂ ਦੀ ਖਾਸੀਅਤ ਹੈ। ਇਹ ਆਪਣੇ ਬੱਚੇ ਸਾਰਿਆਂ ਨੂੰ ਲਗਭਗ ਪਤਾ ਹੁੰਦਾ, ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਤਾਂ ਖਾਸ ਕਰਕੇ। ਹੁਣ ਜਿਹੜੇ ਬੱਚੇ ਨੂੰ ਪਤਾ ਹੋਵੇ ਇੱਕ ਦਰਜਨ 'ਚ ਬਾਰਾਂ ਕੇਲੇ ਹੁੰਦੇ ਆ, ਛੇ ਦਰਜਨ 'ਚ ਕਿੰਨੇ ਹੋ ਗਏ? ਬਹੱਤਰ।
ਬਾਰਿਸ਼।
ਹੁਣ ਵਿੱਚੋਂ ਬਾਈ ਖਰਾਬ ਨਿਕਲ ਆਏ, ਬਾਈ ਸਿੱਟ ਤੇ ਉਹਨੇ, ਤੇ ਮਗਰ ਕਿੰਨੇ ਬਚੇ? ਫਿਰ ਘਟਾਓ ਬਣਦੀ ਆ ਕਰਨੀ, ਉਹ ਵੀ ਦਿਮਾਗ ਦਾ ਸਵਾਲ ਹੈ ਵੀ ਘਟਾਓ ਕਰਨੀ ਹੈ ਕਿ ਜੋੜ ਕਰਨਾ ਕਿ ਗੁਣਾ ਕਰਨੀ ਹੈ ਕਿ ਭਾਗ ਕਰਨੀ ਹੈ। ਹੁਣ ਉਹ ਬੱਚੇ ਨੇ ਸੋਚਿਆ, ਦਿਮਾਗ ਲਾਇਆ, ਬਾਈ ਤਾਂ ਘੱਟ ਗਏ ਤਾਂ ਫਿਰ ਘਟਾਓ ਹੋਊਗੀ, ਬਾਈ ਗਏ, ਪੰਜਾਹ ਰਹਿ ਗਏ। ਹਾਂ, ਪੰਜਾਹ ਪੰਜਾਹ ਰਹਿ ਗਏ ਨਾ। ਇਹੋ ਜਿਹੇ ਸਵਾਲ ਪੁੱਛੇ ਗਏ ਸੀ ਬੱਚਿਆਂ ਤੋਂ, ਕੋਈ ਕਿਤਾਬੀ ਕੀੜੇ ਸਵਾਲ ਨਹੀਂ ਪੁੱਛੇ ਗਏ ਸੀ ਬੱਚਿਆਂ ਤੋਂ।
ਸਕੂਲ ਵਾਲਾ ਪੁੱਛਦਾ ਬਾਰਾਂ
ਹਾਂ।